kade beizzati nahi hovegi, ਬਸ ਆਹ 10 ਕੰਮ ਕਰ ਲਓ। ਤੁਸੀਂ ਚੰਗੇ ਹੋ, ਇਮਾਨਦਾਰ ਹੋ, ਫਿਰ ਵੀ ਲੋਕ ਤੁਹਾਨੂੰ ਹਲਕੇ 'ਚ ਲੈਂਦੇ ਨੇ। ਕੀ ਕਦੇ ਅਜਿਹਾ ਹੋਇਆ ਕਿ ਤੁਹਾਡੀ ਗੱਲ ਨੂੰ ਅਣਸੁਣਿਆ ਕਰ ਦਿੱਤਾ ਗਿਆ ਹੋਵੇ? ਜੇ ਹਾਂ, ਤਾਂ ਇਹ ਵੀਡੀਓ ਤੁਹਾਡੀ ਜ਼ਿੰਦਗੀ ਬਦਲ ਦੇਊਗੀ। ਅੱਜ ਮੈਂ ਤੁਹਾਨੂੰ ਉਹ 10 ਕੰਮ ਦੱਸਾਂਗਾ ਜਿਨ੍ਹਾਂ ਨੂੰ ਕਰਨ ਤੋਂ ਬਾਅਦ ਤੁਹਾਡੀ ਕਦੇ ਬੇਇੱਜ਼ਤੀ ਨਹੀਂ ਹੋਊਗੀ। ਇਸ ਲਈ ਇਹ ਵੀਡੀਓ ਨੂੰ ਬਹੁਤ ਹੀ ਧਿਆਨ ਨਾਲ ਦੇਖਿਓ। ਤੁਹਾਨੂੰ ਲੱਗਦਾ ਹੋਊਗਾ ਕਿ ਲੋਕ ਤੁਹਾਨੂੰ ਬਿਨਾਂ ਵਜ੍ਹਾ ਨੀਵਾਂ ਦਿਖਾਉਂਦੇ ਨੇ, ਪਰ ਸੱਚਾਈ ਇਹ ਆ ਕਿ ਅਕਸਰ ਅਸੀਂ ਖੁਦ ਹੀ ਅਜਿਹੀਆਂ ਗਲਤੀਆਂ ਕਰਦੇ ਹਾਂ ਜਿਨ੍ਹਾਂ ਨਾਲ ਲੋਕ ਸਾਨੂੰ ਹਲਕੇ 'ਚ ਲੈਂਦੇ ਨੇ। ਕਈ ਵਾਰ ਅਸੀਂ ਆਪਣਾ ਆਤਮ ਵਿਸ਼ਵਾਸ ਘੱਟ ਹੋਣ ਕਰਕੇ ਕਿਸੇ ਨਾਲ ਅੱਖਾਂ ਮਿਲਾ ਕੇ ਗੱਲ ਨਹੀਂ ਕਰ ਪਾਉਂਦੇ ਤੇ ਕਦੇ ਅਸੀਂ ਆਪਣੇ ਵਿਚਾਰ ਸਹੀ ਤਰੀਕੇ ਨਾਲ ਪ੍ਰਗਟ ਨਹੀਂ ਕਰਦੇ। ਪਰ ਇਹਨਾਂ ਸਭ ਦਾ ਹੱਲ ਬਹੁਤ ਸੌਖਾ ਏ। ਇਹ ਕੋਈ ਜਾਦੂ ਨਹੀਂ, ਬਲਕਿ ਸਿਰਫ 10 ਅਜਿਹੇ ਕੰਮ ਜੋ ਤੁਹਾਡੀ ਸੋਚ, ਆਦਤਾਂ ਅਤੇ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਦੇਣਗੇ। ਜੇ ਤੁਸੀਂ ਇਹਨਾਂ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਲਓ ਤਾਂ ਕੋਈ ਵੀ ਤੁਹਾਡੀ ਬੇਇੱਜ਼ਤੀ ਕਰਨ ਦੀ ਹਿੰਮਤ ਨਹੀਂ ਕਰੂਗਾ। ਤਾਂ ਆਓ ਸ਼ੁਰੂ ਕਰੀਏ। ਨੰਬਰ ਪਹਿਲਾ, ਆਪਣੇ ਕੰਮ ਦੀ ਇੱਜ਼ਤ ਕਰੋ। ਬਹੁਤ ਸਾਰੇ ਲੋਕਾਂ ਨੂੰ ਲੱਗਦਾ ਕਿ ਉਹਨਾਂ ਦਾ ਕੰਮ ਛੋਟਾ ਏ, ਉਹ ਆਪਣੇ ਕੰਮ ਬਾਰੇ ਗੱਲ ਕਰਨ ਤੋਂ ਸ਼ਰਮਿੰਦਗੀ ਮਹਿਸੂਸ ਕਰਦੇ ਨੇ। ਪਰ ਸੱਚਾਈ ਇਹ ਹੈ ਕਿ ਕੋਈ ਵੀ ਕੰਮ ਛੋਟਾ ਨਹੀਂ ਹੁੰਦਾ। ਜਦੋਂ ਤੁਸੀਂ ਆਪਣੇ ਕੰਮ ਨੂੰ ਦਿਲੋਂ ਕਰਦੇ ਹੋ ਅਤੇ ਉਸ ਤੇ ਮਾਣ ਕਰਦੇ ਹੋ ਤਾਂ ਤੁਹਾਡਾ ਆਤਮ ਵਿਸ਼ਵਾਸ ਆਪਣੇ ਆਪ ਵੱਧ ਜਾਂਦਾ। ਤੁਹਾਡਾ ਕੰਮ ਸਿਰਫ ਤੁਹਾਡੀ ਆਮਦਨੀ ਦਾ ਜ਼ਰੀਆ ਨਹੀਂ, ਬਲਕਿ ਇਹ ਤੁਹਾਡੀ ਪਹਿਚਾਣ ਹੈ। ਜੇ ਤੁਸੀਂ ਇੱਕ ਦੁਕਾਨ ਚਲਾਉਂਦੇ ਹੋ ਤਾਂ ਸਿਰਫ ਇਹ ਨਾ ਕਹੋ ਕਿ ਮੈਂ ਦੁਕਾਨ ਚਲਾਉਣਾ, ਇਸ ਤਰ੍ਹਾਂ ਕਹੋ ਕਿ ਮੈਂ ਲੋਕਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਦਾ ਅਤੇ ਉਹਨਾਂ ਦੀ ਜ਼ਿੰਦਗੀ ਨੂੰ ਸੌਖਾ ਬਣਾਉਣਾ। ਜਦੋਂ ਤੁਹਾਡੀ ਸੋਚ ਇਸ ਤਰ੍ਹਾਂ ਬਦਲ ਜੂਗੀ ਤਾਂ ਲੋਕ ਤੁਹਾਡੇ ਨਾਲ ਗੱਲ ਕਰਨਾ ਪਸੰਦ ਕਰਨਗੇ ਅਤੇ ਤੁਹਾਡੀ ਕਦਰ ਕਰਨਗੇ। ਨੰਬਰ ਦੂਜਾ, ਸਭ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਨਾ ਕਰੋ। ਅਸੀਂ ਸਾਰੇ ਚਾਹੁੰਦੇ ਹਾਂ ਕਿ ਲੋਕ ਸਾਨੂੰ ਪਸੰਦ ਕਰਨ, ਇਸ ਲਈ ਅਸੀਂ ਅਕਸਰ ਉਹਨਾਂ ਦੀ ਹਰ ਗੱਲ ਮੰਨ ਲੈਂਦੇ ਹਾਂ। ਪਰ ਜਦੋਂ ਤੁਸੀਂ ਹਮੇਸ਼ਾ ਦੂਜਿਆਂ ਦੀਆਂ ਇੱਛਾਵਾਂ ਪੂਰੀਆਂ ਕਰਦੇ ਹੋ ਤਾਂ ਤੁਸੀਂ ਆਪਣੀ ਇੱਜ਼ਤ ਗਵਾ ਲੈਂਦੇ ਹੋ। ਲੋਕ ਤੁਹਾਨੂੰ ਇੱਕ ਕਮਜ਼ੋਰ ਇਨਸਾਨ ਸਮਝਣ ਲੱਗ ਜਾਂਦੇ ਨੇ ਜਿਸ ਨੂੰ ਆਸਾਨੀ ਨਾਲ ਵਰਤਿਆ ਜਾ ਸਕਦਾ। ਜੇ ਤੁਹਾਡਾ ਕੋਈ ਦੋਸਤ ਤੁਹਾਨੂੰ ਹਰ ਵਾਰ ਅਜਿਹਾ ਕੰਮ ਕਰਨ ਲਈ ਕਹਿੰਦਾ ਜੋ ਤੁਸੀਂ ਨਹੀਂ ਕਰਨਾ ਚਾਹੁੰਦੇ, ਤਾਂ ਉਸ ਨੂੰ ਸਾਫ਼-ਸਾਫ਼ ਕਹਿ ਦਿਓ, ਮੈਂ ਤੁਹਾਡਾ ਬਹੁਤ ਸਤਿਕਾਰ ਕਰਦਾ, ਪਰ ਮੈਂ ਇਹ ਕੰਮ ਨਹੀਂ ਕਰ ਸਕਦਾ। ਇਸ ਨਾਲ ਤੁਹਾਡੀ ਨਜ਼ਰ ਦੇ ਵਿੱਚ ਤੁਹਾਡੀ ਇੱਜ਼ਤ ਵਧੂਗੀ ਅਤੇ ਤੁਹਾਡੇ ਦੋਸਤ ਵੀ ਤੁਹਾਡੀ ਗੱਲ ਨੂੰ ਗੰਭੀਰਤਾ ਨਾਲ ਲੈਣਾ ਸ਼ੁਰੂ ਕਰ ਦੇਣਗੇ। ਨੰਬਰ ਤੀਜਾ, ਹਮੇਸ਼ਾ ਕੁਝ ਨਵਾਂ ਸਿੱਖਦੇ ਰਹੋ। ਜੇਕਰ ਤੁਸੀਂ ਆਪਣੀ ਨੌਕਰੀ ਜਾਂ ਕੰਮ ਦੇ ਵਿੱਚ ਨਵੀਆਂ ਚੀਜ਼ਾਂ ਨਹੀਂ ਸਿੱਖਦੇ ਤਾਂ ਤੁਸੀਂ ਇੱਕ ਜਗ੍ਹਾ ਤੇ ਖੜ੍ਹੇ ਰਹਿ ਜਾਂਦੇ ਹੋ। ਸਮਾਜ ਅਤੇ ਦੁਨੀਆ ਬਦਲ ਰਹੀ ਆ, ਇਸ ਲਈ ਤੁਹਾਨੂੰ ਵੀ ਬਦਲਣਾ ਪਊਗਾ। ਜਾਣਕਾਰੀ ਹੀ ਤਾਕਤ ਹੈ। ਜਦੋਂ ਤੁਹਾਡੇ ਕੋਲ ਨਵਾਂ ਗਿਆਨ ਹੁੰਦਾ ਤਾਂ ਤੁਸੀਂ ਕਿਸੇ ਵੀ ਗੱਲਬਾਤ ਦੇ ਵਿੱਚ ਹਿੱਸਾ ਲੈ ਸਕਦੇ ਹੋ। ਸੋਚੋ ਕਿ ਤੁਸੀਂ ਕਿਸੇ ਮੀਟਿੰਗ ਦੇ ਵਿੱਚ ਬੈਠੇ ਹੋ, ਜੇ ਤੁਹਾਡੇ ਕੋਲ ਬੋਲਣ ਲਈ ਕੁਝ ਨਵਾਂ ਨਹੀਂ ਆ ਤਾਂ ਲੋਕ ਤੁਹਾਡੀ ਗੱਲ ਨਹੀਂ ਸੁਣਨਗੇ। ਪਰ ਜੇ ਤੁਸੀਂ ਨਵੀਆਂ ਤਕਨੀਕਾਂ ਜਾਂ ਬਾਜ਼ਾਰ ਬਾਰੇ ਕੁਝ ਸਿੱਖਿਆ ਏ ਤਾਂ ਤੁਹਾਡੀ ਰਾਏ ਨੂੰ ਮਹੱਤਵ ਦਿੱਤਾ ਜਾਊਗਾ। ਇਸ ਲਈ ਰੋਜ਼ ਕੁਝ ਨਵਾਂ ਸਿੱਖਣ ਦੀ ਆਦਤ ਪਾਓ।
ਨੰਬਰ ਚੌਥਾ, ਆਪਣੀ ਸਿਹਤ ਦਾ ਖਿਆਲ ਰੱਖੋ। ਇੱਕ ਸਿਹਤਮੰਦ ਸਰੀਰ ਹੀ ਇੱਕ ਸਿਹਤਮੰਦ ਮਨ ਨੂੰ ਜਨਮ ਦਿੰਦਾ। ਜਦੋਂ ਤੁਸੀਂ ਥੱਕੇ ਅਤੇ ਬਿਮਾਰ ਮਹਿਸੂਸ ਕਰਦੇ ਹੋ ਤਾਂ ਤੁਹਾਡਾ ਆਤਮ ਵਿਸ਼ਵਾਸ ਆਪਣੇ ਆਪ ਘਟ ਜਾਂਦਾ। ਆਪਣੀ ਸਿਹਤ ਦਾ ਖਿਆਲ ਰੱਖਣਾ ਸਿਰਫ ਬਿਮਾਰੀਆਂ ਤੋਂ ਬਚਣਾ ਨਹੀਂ, ਬਲਕਿ ਇਹ ਆਪਣੇ ਆਪ ਨੂੰ ਪਿਆਰ ਕਰਨ ਦਾ ਤਰੀਕਾ ਏ। ਸਿਰਫ 30 ਮਿੰਟ ਦੀ ਸੈਰ ਜਾਂ ਹਲਕੀ ਕਸਰਤ ਵੀ ਤੁਹਾਡੇ ਮੂਡ ਨੂੰ ਬਦਲ ਸਕਦੀ ਹੈ। ਜਦੋਂ ਤੁਸੀਂ ਆਪਣੇ ਸਰੀਰ ਨੂੰ ਤੰਦਰੁਸਤ ਰੱਖਦੇ ਹੋ ਤਾਂ ਤੁਹਾਡੇ ਚਿਹਰੇ ਤੇ ਇੱਕ ਵੱਖਰੀ ਚਮਕ ਆਉਂਦੀ ਹੈ, ਜੋ ਦੂਸਰਿਆਂ ਨੂੰ ਪ੍ਰਭਾਵਿਤ ਕਰਦੀ ਹੈ। ਦੋਸਤੋ, ਮੈਂ ਇਹ ਸਾਰੀਆਂ ਗੱਲਾਂ ਇਸ ਲਈ ਦੱਸ ਰਿਹਾ ਕਿਉਂਕਿ ਮੈਂ ਸੱਚਮੁੱਚ ਚਾਹੁੰਦਾ ਕਿ ਤੁਹਾਡੀ ਜ਼ਿੰਦਗੀ ਬਿਹਤਰ ਬਣੇ। ਜੇਕਰ ਤੁਹਾਨੂੰ ਇਹ ਵੀਡੀਓਜ਼ ਪਸੰਦ ਆਉਂਦੀਆਂ ਨੇ ਅਤੇ ਤੁਸੀਂ ਸਾਨੂੰ ਸਪੋਰਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਚੈਨਲ ਦੇ ਜੁਆਇਨ ਬਟਨ ਨੂੰ ਦਬਾ ਕੇ ਮੈਂਬਰਸ਼ਿਪ ਲੈ ਸਕਦੇ ਹੋ। ਇਸ ਨਾਲ ਤੁਸੀਂ ਸਾਡੀ ਇਸ ਮਿਹਨਤ ਦਾ ਹਿੱਸਾ ਬਣੋਗੇ ਅਤੇ ਸਾਨੂੰ ਅਜਿਹੀਆਂ ਹੋਰ ਵਧੀਆ ਵੀਡੀਓਜ਼ ਬਣਾਉਣ ਲਈ ਹੌਸਲਾ ਮਿਲੂਗਾ। ਤੁਹਾਡਾ ਸਾਥ ਸਾਡੇ ਲਈ ਬਹੁਤ ਮਹੱਤਵਪੂਰਨ ਹੈ। ਨੰਬਰ 5, ਫਾਲਤੂ ਲੋਕਾਂ ਤੋਂ ਦੂਰ ਰਹੋ। ਤੁਹਾਡੇ ਆਲੇ ਦੁਆਲੇ ਦੇ ਲੋਕ ਤੁਹਾਡੀ ਸੋਚ ਨੂੰ ਬਹੁਤ ਪ੍ਰਭਾਵਿਤ ਕਰਦੇ ਨੇ। ਜੇ ਤੁਸੀਂ ਉਹਨਾਂ ਲੋਕਾਂ ਨਾਲ ਰਹਿੰਦੇ ਹੋ ਜੋ ਹਮੇਸ਼ਾ ਸ਼ਿਕਾਇਤਾਂ ਕਰਦੇ ਨੇ ਤਾਂ ਤੁਸੀਂ ਵੀ ਨੈਗੇਟਿਵ ਹੋ ਜਾਓਗੇ। ਅਜਿਹੇ ਲੋਕ ਤੁਹਾਨੂੰ ਕਦੇ ਵੀ ਅੱਗੇ ਨਹੀਂ ਵਧਣ ਦੇਣਗੇ। ਜੇ ਤੁਹਾਡਾ ਕੋਈ ਦੋਸਤ ਹਮੇਸ਼ਾ ਤੁਹਾਡੇ ਸੁਪਨਿਆਂ ਦਾ ਮਜ਼ਾਕ ਉਡਾਉਂਦਾ ਤਾਂ ਤੁਸੀਂ ਉਸ ਤੋਂ ਦੂਰ ਰਹੋ। ਉਹਨਾਂ ਲੋਕਾਂ ਨੂੰ ਲੱਭੋ ਜੋ ਤੁਹਾਡੇ ਤੇ ਵਿਸ਼ਵਾਸ ਕਰਦੇ ਨੇ ਅਤੇ ਤੁਹਾਡੇ ਖੁਸ਼ੀ ਦੇ ਵਿੱਚ ਖੁਸ਼ ਹੁੰਦੇ ਨੇ। ਸਹੀ ਸੰਗਤ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਨੰਬਰ 6, ਆਪਣੇ ਖਾਸ ਹੁਨਰ ਨੂੰ ਨਿਖਾਰੋ। ਹਰ ਕਿਸੇ ਦੇ ਵਿੱਚ ਕੋਈ ਨਾ ਕੋਈ ਖਾਸ ਹੁਨਰ ਹੁੰਦਾ ਏ। ਜੇ ਤੁਸੀਂ ਉਸ ਹੁਨਰ ਤੇ ਮਿਹਨਤ ਕਰਦੇ ਹੋ ਤਾਂ ਤੁਸੀਂ ਉਸ ਦੇ ਵਿੱਚ ਮਾਹਿਰ ਬਣ ਸਕਦੇ ਹੋ। ਜਦੋਂ ਲੋਕਾਂ ਨੂੰ ਪਤਾ ਲੱਗਦਾ ਕਿ ਤੁਸੀਂ ਕਿਸੇ ਖੇਤਰ ਦੇ ਵਿੱਚ ਮਾਹਿਰ ਹੋ ਤਾਂ ਉਹ ਤੁਹਾਡੇ ਕੋਲ ਸਲਾਹ ਲੈਣ ਆਉਂਦੇ ਨੇ। ਇਹ ਤੁਹਾਨੂੰ ਵੱਖਰਾ ਅਤੇ ਮਹੱਤਵਪੂਰਨ ਬਣਾਉਂਦਾ ਏ। ਜੇ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਬੋਲ ਸਕਦੇ ਹੋ ਤਾਂ ਲੋਕਾਂ ਨਾਲ ਗੱਲਬਾਤ ਕਰਨ ਦੀ ਪ੍ਰੈਕਟਿਸ ਕਰੋ। ਇਸ ਨਾਲ ਤੁਸੀਂ ਭਵਿੱਖ ਦੇ ਵਿੱਚ ਇੱਕ ਸਪੀਕਰ ਬਣ ਸਕਦੇ ਹੋ। ਜੇ ਤੁਸੀਂ ਬਹੁਤ ਵਧੀਆ ਪੇਂਟਿੰਗ ਕਰਦੇ ਹੋ ਤਾਂ ਇਸ ਨੂੰ ਹੋਰ ਨਿਖਾਰੋ। ਤੁਹਾਡਾ ਹੁਨਰ ਹੀ ਤੁਹਾਡੀ ਇੱਜ਼ਤ ਵਧਾਊਗਾ। ਨੰਬਰ 7, ਦਿਲ ਖੋਲ੍ਹ ਕੇ ਬੋਲੋ। ਕਈ ਵਾਰ ਅਸੀਂ ਸ਼ਰਮ ਜਾਂ ਡਰ ਕਰਕੇ ਆਪਣੇ ਵਿਚਾਰ ਦੱਸ ਨਹੀਂ ਪਾਉਂਦੇ। ਇਸ ਕਰਕੇ ਲੋਕ ਸਾਨੂੰ ਚੁੱਪ ਅਤੇ ਬੇਕਾਰ ਸਮਝਣ ਲੱਗ ਜਾਂਦੇ ਨੇ। ਆਪਣੇ ਮਨ ਦੀ ਗੱਲ ਨੂੰ ਸਪਸ਼ਟ ਅਤੇ ਭਰੋਸੇ ਨਾਲ ਕਹਿਣਾ ਸਿੱਖੋ। ਜਦੋਂ ਵੀ ਤੁਸੀਂ ਕਿਸੇ ਗੱਲਬਾਤ ਦੇ ਵਿੱਚ ਬੈਠਦੇ ਹੋ ਤਾਂ ਸੋਚੋ ਕਿ ਤੁਹਾਡੇ ਕੋਲ ਕੀ ਕਹਿਣ ਲਈ ਆ ਅਤੇ ਫਿਰ ਬਿਨਾਂ ਡਰੇ ਉਸ ਨੂੰ ਕਹੋ। ਸ਼ੁਰੂ ਦੇ ਵਿੱਚ ਮੁਸ਼ਕਲ ਹੋ ਸਕਦੀ ਆ, ਪਰ ਹੌਲੀ-ਹੌਲੀ ਇਹ ਤੁਹਾਡੀ ਆਦਤ ਬਣ ਜੂਗੀ। ਯਾਦ ਰੱਖੋ, ਤੁਹਾਡੇ ਵਿਚਾਰ ਵੀ ਮਹੱਤਵਪੂਰਨ ਨੇ। ਨੰਬਰ 8, ਦੂਜਿਆਂ ਦੀ ਮਦਦ ਕਰੋ। ਦੂਜਿਆਂ ਦੀ ਮਦਦ ਕਰਨਾ ਇੱਕ ਬਹੁਤ ਵੱਡਾ ਗੁਣ ਹੈ। ਜਦੋਂ ਤੁਸੀਂ ਬਿਨਾਂ ਕਿਸੇ ਸਵਾਰਥ ਦੇ ਕਿਸੇ ਦੀ ਮਦਦ ਕਰਦੇ ਹੋ ਤਾਂ ਤੁਸੀਂ ਉਹਨਾਂ ਦੇ ਦਿਲ ਦੇ ਵਿੱਚ ਜਗ੍ਹਾ ਬਣਾ ਲੈਂਦੇ ਹੋ। ਇਹ ਤੁਹਾਡੀ ਸ਼ਖਸੀਅਤ ਨੂੰ ਹੋਰ ਵੀ ਚੰਗਾ ਬਣਾਉਂਦਾ ਏ। ਲੋਕ ਤੁਹਾਨੂੰ ਇੱਕ ਚੰਗਾ ਇਨਸਾਨ ਸਮਝਦੇ ਨੇ। ਜੇ ਤੁਹਾਡਾ ਕੋਈ ਦੋਸਤ ਨੌਕਰੀ ਲੱਭ ਰਿਹਾ ਤਾਂ ਉਸ ਦੀ ਮਦਦ ਕਰੋ। ਜੇ ਕੋਈ ਬਜ਼ੁਰਗ ਸੜਕ ਪਾਰ ਕਰ ਰਿਹਾ ਤਾਂ ਉਸ ਦਾ ਹੱਥ ਫੜ ਕੇ ਉਸ ਨੂੰ ਸੜਕ ਪਾਰ ਕਰਵਾਓ। ਇਹ ਛੋਟੀਆਂ-ਛੋਟੀਆਂ ਗੱਲਾਂ ਵੀ ਇੱਜ਼ਤ ਵਧਾਉਂਦੀਆਂ ਨੇ। ਨੰਬਰ 9, ਆਪਣੇ ਲਈ ਸਮਾਂ ਕੱਢੋ।
ਅਸੀਂ ਸਾਰੇ ਜ਼ਿੰਦਗੀ ਦੀ ਦੌੜ ਦੇ ਵਿੱਚ ਇੰਨੇ ਰੁੱਝ ਗਏ ਹਾਂ ਕਿ ਅਸੀਂ ਆਪਣੇ ਆਪ ਨੂੰ ਭੁੱਲ ਜਾਂਦੇ ਹਾਂ। ਆਪਣੇ ਲਈ ਸਮਾਂ ਕੱਢਣਾ ਜ਼ਰੂਰੀ ਹੈ। ਜਦੋਂ ਤੁਸੀਂ ਆਪਣੇ ਸ਼ੌਂਕ ਪੂਰੇ ਕਰਦੇ ਹੋ ਤਾਂ ਤੁਹਾਡਾ ਮਨ ਸ਼ਾਂਤ ਹੁੰਦਾ ਹੈ ਅਤੇ ਤੁਹਾਨੂੰ ਨਵੀਂ ਊਰਜਾ ਮਿਲਦੀ ਹੈ। ਰੋਜ਼ ਸਵੇਰੇ ਜਾਂ ਸ਼ਾਮ ਨੂੰ 30 ਮਿੰਟ ਕੱਢੋ, ਜਿਸ ਵਿੱਚ ਤੁਸੀਂ ਕੁਝ ਵੀ ਕਰੋ ਜੋ ਤੁਹਾਨੂੰ ਖੁਸ਼ੀ ਦਿੰਦਾ, ਜਿਵੇਂ ਕਿ ਸੰਗੀਤ ਸੁਣਨਾ, ਕਿਤਾਬ ਪੜ੍ਹਨਾ ਜਾਂ ਮਨਪਸੰਦ ਸ਼ੋਅ ਦੇਖਣਾ। ਨੰਬਰ 10, ਆਪਣੀਆਂ ਗਲਤੀਆਂ ਨੂੰ ਸਵੀਕਾਰ ਕਰੋ। ਗਲਤੀਆਂ ਕਰਨਾ ਮਨੁੱਖ ਦਾ ਸੁਭਾਅ ਏ। ਜੇ ਤੁਸੀਂ ਗਲਤੀਆਂ ਹੋਣ ਦੇ ਬਹਾਨੇ ਬਣਾਉਂਦੇ ਹੋ ਤਾਂ ਲੋਕ ਤੁਹਾਡੇ ਤੇ ਭਰੋਸਾ ਨਹੀਂ ਕਰਨਗੇ, ਪਰ ਜੇ ਤੁਸੀਂ ਆਪਣੀ ਗਲਤੀ ਨੂੰ ਮੰਨ ਲੈਂਦੇ ਹੋ ਤਾਂ ਲੋਕ ਤੁਹਾਨੂੰ ਇੱਕ ਸੱਚਾ ਅਤੇ ਇਮਾਨਦਾਰ ਇਨਸਾਨ ਸਮਝਦੇ ਨੇ। ਜੇ ਤੁਸੀਂ ਕਿਸੇ ਵੀ ਪ੍ਰੋਜੈਕਟ ਦੇ ਵਿੱਚ ਕੋਈ ਗਲਤੀ ਕਰਦੇ ਹੋ ਤਾਂ ਆਪਣੇ ਸੀਨੀਅਰ ਨੂੰ ਕਹੋ, ਸਰ, ਮੈਂ ਇਹ ਗਲਤੀ ਕੀਤੀ ਆ ਅਤੇ ਮੈਂ ਇਸ ਨੂੰ ਸੁਧਾਰਨ ਲਈ ਕੰਮ ਕਰ ਰਿਹਾ। ਇਸ ਨਾਲ ਉਹ ਤੁਹਾਡੀ ਜ਼ਿੰਮੇਵਾਰੀ ਨੂੰ ਦੇਖਣਗੇ ਅਤੇ ਤੁਹਾਡੇ ਤੇ ਵਿਸ਼ਵਾਸ ਵਧੇਗਾ। ਤਾਂ ਯਾਦ ਰੱਖੋ ਇਹ 10 ਕੰਮ। ਆਪਣੇ ਕੰਮ ਦੀ ਇੱਜ਼ਤ ਕਰੋ, ਸਭ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਨਾ ਕਰੋ, ਹਮੇਸ਼ਾ ਕੁਝ ਨਵਾਂ ਸਿੱਖਦੇ ਰਹੋ, ਆਪਣੀ ਸਿਹਤ ਦਾ ਖਿਆਲ ਰੱਖੋ, ਫਾਲਤੂ ਲੋਕਾਂ ਤੋਂ ਦੂਰ ਰਹੋ, ਆਪਣੇ ਹੁਨਰ ਨੂੰ ਨਿਖਾਰੋ, ਦਿਲ ਖੋਲ੍ਹ ਕੇ ਬੋਲੋ, ਦੂਜਿਆਂ ਦੀ ਮਦਦ ਕਰੋ, ਆਪਣੇ ਲਈ ਸਮਾਂ ਕੱਢੋ ਅਤੇ ਆਪਣੀਆਂ ਗਲਤੀਆਂ ਨੂੰ ਸਵੀਕਾਰ ਕਰੋ। ਦੋਸਤੋ, ਯਾਦ ਰੱਖੋ, ਇੱਜ਼ਤ ਖਰੀਦੀ ਨਹੀਂ ਜਾਂਦੀ, ਕਮਾਈ ਜਾਂਦੀ ਹੈ। ਇਹ 10 ਕੰਮ ਕੋਈ ਜਾਦੂ ਨਹੀਂ, ਬਲਕਿ ਇਹ ਤੁਹਾਡੀਆਂ ਆਦਤਾਂ ਨੇ। ਜਦੋਂ ਤੁਸੀਂ ਇਹਨਾਂ ਆਦਤਾਂ ਨੂੰ ਅਪਣਾ ਲੈਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਬੇਇੱਜ਼ਤੀ ਦਾ ਸ਼ਬਦ ਹੀ ਖਤਮ ਹੋ ਜਾਊਗਾ। ਮੈਂ ਤੁਹਾਡਾ ਇਸ ਵੀਡੀਓ ਨੂੰ ਆਖਰੀ ਤੱਕ ਦੇਖਣ ਲਈ ਬਹੁਤ-ਬਹੁਤ ਧੰਨਵਾਦ ਕਰਦਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰੋ। ਅਤੇ ਹਾਂ, ਜੇਕਰ ਤੁਸੀਂ ਅਜਿਹੀਆਂ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਲਦੀ ਮਿਲਦੇ।